ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤਾ ਪਾਤਸ਼ਾਹੀ ਦਸਵੀਂ ਕਵਿ ਬਾਚ ਬੇਨਤੀ ਚੌਪਈ ਹਮਰੀ ਕਰੋ ਹੰਦ ਰੱਖਾ ਪੂਰਨ ਹੋਏ ਜਿਤ ਇੱਛਾ ਤਬ ਚਨ ਅਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ہمری دش صبح تم کھا ہو آپ ہاتھ دہ موہی بچا ہو سکی بسہ مورو پروارا سیوک سکھ سبح اچھا کر تارا مور اچھاری کردہ کری ہے سب بیرن کو آسن کری ہے پورن ہوئی ہماری آسا توجن کی رہ پیاسا تمہیں چھڑ کوئی اپنا تیاؤں جو بھر چاہوں ستمتے پاؤں سیوک سکھ ہماری تاری ہے چن چن ستر ہماری ماری ہے ਆਪ ਹਾਦੈ ਮੁਝੇ ਅਵਰੀਐ ਮਰਨ ਕਾਲ ਕਾ ਤਰਾਸਨ ਵਰੀਐ ਹੁਜੂ ਸਦਾ ਹਮਾਰੇ ਪੱਛਾ ਸ੍ਰੀ ਅਸਤੋ ਜੋ ਕਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਾਖਨ ਹਾਰੇ ਸਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੀ ਹੰਤਾ ਤਮੋ ਪਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਅਵਤਾਰਾ ਕਾਲ ਪਾਏ ਸਿਵ ਜੂ ਅਵਤਾਰਾ ਕਾਲ ਪਾਏ ਕਰ ਵਿਸ਼ਨੂ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸੁਵਕੀ ਉਹ ਦੇਵ ਰਾਜ ਬ੍ਰਹਮਾ ਜੁਤੀ ਉਹ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜੱਛ ਨੂੰ ਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਭ ਗਨ ਸੁਖ ਦੀਓ ਸਤਰਨ ਕੋ ਪਾਲ ਮੁਹਬਤ ਕੀਓ કડકડ ਕੀ ਅੰਤਨ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚਰ ਅਸਥੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨ ਹੈ ਕਟਕਟ ਕੀ ਠਪਠਕੀ ਜਾਨ ਹੈ ਜਾਵਦ ਕਰਖ ਕਰਾ ਕਰਤਾਰਾ ਪਰਜ ਤਰਤਵ ਦੀ ਅਪਾਰਾ ਜਬ ਆ ਕਰਖ ਕਰਤ ਹੂੰ ਕਬ ਹੂੰ ਤਮੈ ਮਿਲਤ ਦੇ ਤਰ ਸਭ ਹੂੰ ਜੇ ਤੇ ਬਨ ਸਰਸ਼ਟ ਅਤਾਰ ਆਪ ਆਪਣੀ ਬੋਜੋਚਾਰੈ ਤੁਮ ਸਭੀ ਤੇ ਰਤ ਨਿਰਾਲਮ ਜਾਣਤ ਭੇਦ ਭੇਦ ਅਰ ਆਲਮ ਨਰੰਕਾਰ ਨਿਰਵਕਾਰ ਨ ਲੰਬੂ ਆਦ ਅਨੀਲ ਅਨਾਦ ਸੰਭ ਤਾਂ ਕਾ ਮੂਡ ਉਚਾਰਤ ਭੇਦਾਂ ਜਾਖੂ ਭੇਵਨਾ ਪਾਵਤ ਭੀਦਾਂ ਤਾਂ ਕੂ ਕਰ ਪਾਨ ਅਨੁਮਾਨਤ ਮਹਾ ਮੂਡ ਕਾਸ਼ ਭੇਦਨ ਜਾਣਤ ਮਹਾ ਦੇਵ ਕੋ ਕੈਤ ਸਦਾ ਸੇਵ ਨਰੰਕਾਰ ਕਾ ਚਿੰਤਨੇ ਭੇਵੋ ਆਪੋ ਆਪਣੀ ਬੋਧੈ ਜੇਤੀ ਬਰਨਤ ਪੈਨ ਪੈਨ ਤੋ 33 ਤੁਮਰਾ ਲਖਨ ਜਾਈ ਪਸਾਰ ਆ ਕੀਤ ਸਜਾ ਪ੍ਰਥਮ ਸੰਸਾਰਾਂ ਇਕੈ ਰੂਪ ਨੂਪਸ ਰੂਪਾ ਰੰਗ ਪਯੋ ਰਾਵਕੇ ਭੂਪਾ ਅੰਦਰ ਜੇਲ ਜ ਸੇਤ ਜਕੀਨੀ ਉਤਪਜ ਖਾਨ ਬਹੁ ਰਚਦੀਨੀ ਕਾਉਂਪੂਰ ਰਾਜਾ ਬੈਠਾ ਕਉਸ ਮਟ ਕੋ ਸੰਕਰਕ 28 ਡਿਗਰੀ ਸੇਟ ਦਿਖਾਏ ਚੰਪੂ ਆਜੁਗਾ ਸਰੂਪ ਸਵੰਪਵ ਅਵਰ ਅੱਛਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟ ਜਤੇ ਉਤਪਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੀ ਅਸਤੋ ਤਬ ਸਰਣੀ ਪਰੇ ਤਨਕੇ ਦੁਸ਼ਟ ਦੁਖ ਤਬ ਮਰੀ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇੱਕ ਵਾਰ ਤੇ ਆਏ ਹੈ ਤਾਂ ਕੀ ਕਾਲ ਨਿਪਟਨੇ ਆਏ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਸ਼ਟ ਰਹਿਤ ਤਕਾਲਾ ਕਿਰਪਾ ਦਰਸ਼ਨ ਜੈਨੀ ਹਰਹੁ ਤਾਂ ਕਿ ਤਾਪ ਤਨ ਕਿਵੇਂ ਹਰਹੁ ਰਿਤ ਸਿੱਧ ਕਰਮ ਸਭ ਹੋਈ ਰੁਸ਼ਾਸ ਹੋ ਸਕੈ ਨ ਕੋਈ ਇੱਕ ਬਾਰ ਜਿਨ ਤਮੈ ਸੁਭਾਰਾ ਕਾਲ ਫਾਂਸਤੀ ਤਾਂ ਹੀ ਅਵਾਰਾ ਜਨਰ ਨਾਮ ਤਿਹਾਰੂ ਕਹਾ ਦਰ ਦੁਸ਼ਟ ਦੋਖ ਤੇਰਾ ਖੜਗ ਕੀਤ ਮਹ ਸਰਨ ਤਿਹਾਰੀ ਆਪ ਹਾਥ ਦਲਹੁ ਬਾਰੀ ਸਰਬ othorਮ ਹੋ ਸਹਾਈ ਦੁਸ਼ਟ ਦੋਖ ਤੇ ਲਹਿੂ ਬਚਾਈ ਕੜਗ ਕੇਤ ਮੈਂ ਸਰਨ ਤਿਹਾਰੀ ਆਪ ਹਾ ਦੈਲੂ ਬਾਰੀ ਸਰਬ ਟੌਰ ਮਹੋ ਸਹਾਈ ਦੁਸ਼ਤ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੈ ਪਾਤਸ਼ਾਹੀ ਦਸਵੀਂ ਕਬੇ ਬਾਚ ਬੇਨਤੀ ਚੌਪਈ ਅਮਰੀ ਕਰੋ ਹਾਦਰ ਅੱਛਾ ਪੂਰਨ ਹੋਏ ਚਿਤ ਕੀ ਇੱਛਾ ਤਵਚਨਨ ਮਨ ਰਜਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੀ ਦੁਸ਼ਟ ਸੁਭਾਤ ਤੁਮ ਕਾ ਬਹੋ ਆਪ ਹਾਦ ਮੋਹਿ ਬਚਾ ਬਹੋ ਸੁਖੀ ਵਸਹਿ ਮੋਰੋ ਪਰਵਾਰਾ ਸੇਵਕ ਸਿਖ ਸਭ ਕਰਤਾਰ ਮੋਰ ਅੱਛਾ ਨਹੀਂ ਕਰਦਾ ਕਰੀਐ ਸਭੈਨਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤਮੇਨ ਛਾੜ ਕੋਈ ਅਵਰਨਾ ਤਿਆਉ ਜੋ ਬਰ ਚਾਹਉ ਸੁਤਮਤੇ ਪਾਉ ਸੇਵਕ ਸੇਖ ਮਾਰੇ ਤਾਰਿ ਇਹ ਚੁੰਟਨ ਸਤਰ ਮਾਰੇ ਮਾਰਿਐ ਆਪ ਹਾਦੈ ਮੁਜੇ ਅਵਰੀਐ ਮਰਨ ਕਾਲ ਕਾ ਤਰਾਸੁ ਨਵਰੀਐ ਹੁਜੁ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਹੁ ਰਖਸ਼ਾਮ ਰਖ ਲੇਹੁ ਮੇ ਰਖਨ ਹਾਰੇ ਸਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟ ਨਿੰਕੇ ਹੰਤਾ ਤਮੋ ਪੁਰੀ ਚਤੁਰਦਸਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀ ਉਹ ਬੇਦ ਰਾਜ ਬ੍ਰਹਮਾ ਜੂਤੀ ਉਹ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਪੁਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ نمشکار تسی کو ہماری سکل پر جاجن آپ سواری سوکن کو سب گن دیو سترن کو پل کیو مد کی انتر کی جانت پلے برے کی پیر پشانت چیٹی تی کنچر استھولا ساپر کرپا دش کر پھولا سانتن دکھ پائی تی دکھی سکھ پائی سادن کے سکھی ایک ایک کی پیر پشان کٹ کٹ کی پٹ پٹ کی جان ਜਾਵਦ ਕਰਖ ਕਰਾ ਕਰਤਾਰਾ ਪਰਜ ਤਰਤਵ ਦੀ ਅਪਾਰਾ ਜਬ ਆਕਰਖ ਕਰਤ ਹੂੰ ਕਬ ਹੂੰ ਤਮੈ ਮਿਲਤ ਦੇ ਤਰ ਸਭ ਹੂੰ ਜੇਤੇ ਬਨ ਸ੍ਰਸ਼ਟ ਉਤਾਰ ਆਪ ਆਪਣੀ ਬੋਜ ਉਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਤ ਭੇਦ ਭੇਦ ਅਰ ਆਲਮ ਨਰੰਕਾ ਨਰਵਕਨ ਲਾਂਬੂ ਆਦ ਅਨੀਲ ਅਨਾਦ ਸੰਭ ਤਾਂਕਾ ਮੂਡ ਉਚਾਰਤ ਭੇਦਾਂ ਜਾਖੂ ਭੇਵਨਾ ਪਾਵਤ ਭੀਦਾਂ ਤਾਂਕੂ ਕਰਪਾਨ ਅਨੁਮਾਨਤ ਮਹਾਮੂੜ ਕਾਸ਼ ਭੇਦਨ ਜਾਣਤੂ ਮਹਾਦੇਵ ਕੋ ਕੈ ਸਦਾ ਸੇਵ ਨਰੰਕਾਰ ਕਾ ਚਿੰਤਨੇ ਭੇਵ ਆਪ ਆਪਣੀ ਬੁੱਧਿ ਜੀਤੀ ਬਰਨਤ ਪਿੰਨ ਪਿੰਨ ਤੁਸੀਂ 33 ਤੁਮਰਾ ਲਖਨ ਜਾਏ ਪਸਾਰ ਆ ਕੀਤ ਸਜਾ ਪ੍ਰਥਮ ਸੰਸਾਰਾਂ ਏਕਾ ਰੂਪ ਨੂਪਸ ਰੂਪਾ ਰੰਗ ਪਯੋ ਰਾਵ ਕਹਿ ਭੂਪਾ ਅੰਡ ਰੇਰਡ ਸੇਤ ਜਕੀਨੀ ਉਪੋਜ ਖਾਨ ਬਹੁ ਰਚਦੀਨੀ ਕਾਉਂਪੁਰ ਰਾਜਾ ਬੈਠਾ ਕਉ ਸਮਟ ਕੋ ਸੰਕਰ ਇਕੱਠਾ ਸਿਗਰੀ ਸਿਟ ਦਿਖਾਏ ਚੰਪੂ ਆਜੁਗਾ ਸਰੂਪ ਸੁਯੰਪਵ ਆਵਰ ਅੱਛਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟਿ ਜਤੇ ਉਠ ਬਤ ਉਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਤਬ ਸਰਣੀ ਪਰੇ ਤਨਕੇ ਦੁਸ਼ਟ ਦੁਖ ਤਬ ਮਰੀ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇੱਕ ਵਾਰ ਤੇ ਆਏ ਹੈ ਤਾਂ ਕਿ ਕਾਲ ਨਿਪਟਨੇ ਆਏ ਹੈ ਰੱਛਾ ਹੋਏ ਤਾਂ ਸਭ ਕਾਲਾ ਦੁਸ਼ਟ ਅਰਿਸ਼ਟ ਰਹਿ ਤਤ ਕਾਲਾ ਕਿਰਪਾ ਦਰਸ਼ਨ ਜਾਏ ਨਹੀਂ ਹਰ ਹੋਏ ਤਾਂ ਕਿ ਤਾਪ ਤਨ ਕਿਵੇਂ ਹਰ ਹੋ ਰਹਿ ਤੇ ਸਿੱਧ ਕਰਮ ਸਭ ਹੋਈ ਦੁਸ਼ਟ ਸਾਸ ਹੋ ਸਕੈ ਨਾ ਕੋਈ ਇੱਕ ਵਾਰ ਜਿਨ ਤੁਮ ਮੈਂ ਸੰਭਾਰਾ ਕਾਲ ਫਾਸਤੀ ਤਾਂ ਹੀ ਪਵਾਰਾ ਜਿਨਰ ਨਾਮ ਤਿਹਾਰੂ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮਹਿ ਸਰਨ ਤਿਹਾਰੀ ਆਪ ਹਾਦ ਲਿਹੁ ਬਾਰੀ ਸਰਬ ਤੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਦੈ ਲਿਹੁ ਬਾਰੀ ਸਰਬ ਤੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇਕ ਓੰਕਾਰੁ ਸ੍ਰੀ ਵਾਹਿ ਗੁਰੂ ਜੀ ਕੀ ਪਤੈ ਪਾਤਸ਼ਾਹੀ ਦਸਵੀਂ ਕਬੇ ਬਾਚ ਬੇਨਤੀ ਚਉਪਈ 함ਰੀ ਕਰੋ ਹਾਧ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਨਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ 함ਰੀ ਦੁਸ਼ਟ ਸਬਾ ਤੁਮ ਕਾ ਬਹੋ ਆਪ ਹਾਧ ਮੋਹਿ ਬਚਾ ਬਹੋ ਸੁਖੀ ਵਸਹਿ ਮੋਰੋ ਪਰਿਵਾਰਾ ਸੇਵਕ ਸਿਖ ਸਬਹ ਕਰਤਾਰਾ ਮੋਰ ਅੱਛਾ ਨਹੀਂ ਕਰਦਾ ਕਰੀਐ ਸਭੈ ਰਨ ਕੋ ਆਸੰਗਰੀਐ ਪੂਰਨ ਹੋਈ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤਮਨ ਛਾੜ ਕੋਈ ਅਪਨਾਤੇ ਆਉ ਜੋ ਬਰ ਚਾਹੂ ਸੁਤਮਤੇ ਪਾਉ ਸੇਵਕ ਸਿੱਖ ਮਾਰੇ ਤਾਰਿਐ ਚੁੰਚਨ ਸੁੱਤਰ ਮਾਰੇ ਮਾਰਿਐ ਆਪ ਹਾਦ ਦੇ ਮੁਜੇ ਕਰੀਐ ਮਰਨ ਕਾਲ ਕਾ ਤਰਾਸਨੁ ਮਰੀਐ ਹੁਜੋ ਸੁਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰਖਸ਼ਾਮ

ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਖਣੁ ਪਜਾਇਓ ਆਦਿ ਅੰਤੇ ਕੇਵ ਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸੁਬਾਰੀ ਸਿਵਕਨ ਕੋ ਸਭ ਗਨ ਸੁਖਦੀਓ ਸਤਰਨ ਕੋ ਪਾਲ ਮੋਬਦ ਕੀਓ ਢੜ ਢੜ ਕੇ ਅੰਤਨ ਕੀ ਜਾਣ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਗੁੰਚਰ ਅਸਤੂਲਾ ਸਾ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ سانتن دکھ پائے تی دھی سکھ پائے سادن کے سکھی ایک ایک کی پیر پچھانے کٹ کٹ کی پٹ پٹ کی جان جبد کرکھ کرا کر تارا پر ج تر تبدھی اپارا جب اکرک کرت ہوں کب ہوں تو میں ملت دھی تر سب ہوں جیتے ون سرشو تار آپ اپنی بوجھو چار تم سب ہی تی رہت نرالم جانت پھید ار آلم ਨਰੰਕਾਰ ਨਿਰਵਕਾਰ ਨਲਾੰਬੂ ਆਦ ਅਨੀਲ ਅਨਾਦ ਸੰਭ ਤਾਂਕਾ ਮੂੜੁ ਚਾਰਤ ਭੇਦਾਂ ਜਾ ਕੋ ਪੀਵਣਾ ਪਾਵਤ ਵੀਦਾਂ ਤਾਂਕੂ ਕਰ ਪਾਨ ਅਨੁਮਾਨਤ ਮਹਾਮੂੜ ਕਾਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾਸੈ ਨਰੰਕਾਰ ਕਾ ਚਿੰਤਨੇ ਪੇਵੋ ਆਪ ਆਪਣੀ ਬੁੱਧੈ ਜੇਤੀ ਬਰਨਤ ਪਿੰਨ ਪਿੰਨ ਤੁਹੀ 33 ਤੁਮਰਾ ਲਖਨ ਜਾਇ ਪਸਾਰ ਆ ਕੀਤ ਸਜਾ ਪ੍ਰਥਮ ਸੰਸਾਰਾਂ ਇਕ ਰੂਪ ਨੂਪ ਸਰੂਪ ਆ ਰੰਗ ਪਿਓ ਰਾਵ ਕਹਿ ਭੂਪਾ ਅੰਡ ਚ ਰੇਲ ਜ ਸੇਤ ਜ ਕੀਨੀ ਉਪਜ ਖਾਨ ਬਹੁ ਰਚਦੀਨੀ ਕਾਉਂ ਫੂਲ ਰਾਜਾ ਬੈਠਾ ਕੌਂਸ ਮਟ ਪੇ ਸੰਕਰ ਕਾ 28 ਡਿਗਰੀ ਸੇਟ ਦਿਖਾਏ ਚੰਪੂ ਆਜੁਗਾ ਸਰੂਪ ਸਵੰਪਵ ਆਵਰਛਮ ਇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗ ਰੋ ਦੁਸ਼ਟ ਜਿਤੇ ਉਠ ਬਤ ਉਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਤਬ ਸਰਣੀ ਪਰੇ ਤਨਕੇ ਦੁਖ ਦੁਖ ਤਬ ਮਰੀ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਵਾਰ ਤੇ ਆਏ ਹੈ ਤਾਂ ਕੀ ਕਾਲ ਨਿਪਟਨੇ ਆਏ ਹੈ ਰੱਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਸ਼ਟ ਟਰੈ ਤਤ ਕਾਲਾ ਕਿਰਪਾ ਦਰਸ਼ਨ ਜਾਏ ਨਹੀਂ ਹਰ ਹੋ ਤਾਂ ਕੀ ਤਾਪ ਤਨਕ ਮੈਂ ਹਰ ਹੋ ਰਹਿਤ ਸਿੱਧ ਕਰਮ ਸਭ ਹੋਈ ਦੁਸ਼ਟ ਸਾਸ ਹੋ ਸਕੈ ਨਾ ਕੋਈ ਇਕ ਵਾਰ ਜਿਨ ਤਮੈ ਸੁਭਾਰਾ ਕਾਲ ਫਾਸਤੀ ਤਾਹੀ ਅਵਾਰਾ ਜਨਰ ਨਾਮ ਤਿਹਾਰੂ ਕਹਾ ਦਾਰ ਦੁਸ਼ਟ ਦੋਖ ਤੇਰਾ ਹਾਂ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਂ ਦੈ ਲਿਹੁ ਬਾਰੀ ਸਰਬ ਥੌਰਮ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਨ ਤਿਹਾਰੀ ਆਪ ਹਾਂ ਦੈ ਲਿਹੁ ਬਾਰੀ ਸਰਬ ਥੌਰਮ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੈ ਪਾਤਸ਼ਾਹੀ 10ਵੀਂ ਕਬੇ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਦਰ ਰਖਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਨਨਨ ਮਨ ਰਜਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ آمری دشو تم کھاو ہو آپ ہاں دہ مہی بچاو ہو سکی بس مورو پر وارا سیوک سکھ سبح کر تار مور اچھاری کردہ کری ہے سب بیرن کو آسن کری ہے پورن ہوئی ہماری آسا تول بجن کی رہ پیاسا تمہیں چھڑ کوئی اپنا تیاؤں جو بار چاہوں ستمتے پاؤں سیوک سکھ ہماری تاری ہے چن چن ستر ہماری ماری ہے ਆਪ ਹਾਦੈ ਮੁਝੇ ਅਵਰੀਐ ਮਰਨ ਕਾਲ ਕਾ ਤਰਾਸਨ ਵਰੀਐ ਹੁਜੂ ਸਦਾ ਹਮਾਰੇ ਪੱਛਾ ਸ੍ਰੀ ਅਸਤੋ ਜੋ ਕਰੇ ਹੋ ਰੱਛਾ ਰਾਖ ਲੈ ਹੋ ਮੋਹਿ ਰਾਖਨ ਹਾਰੇ ਸਹਿਬ ਸੰਤ ਸਹਾਈ ਪਿਆਰੇ ਦੀਨ ਬੰਧ ਦੁਸ਼ਟ ਨਿਕੇ ਹੰਤਾ ਤਮਹੁ ਪਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮ ਅਵਤਾਰਾ ਕਾਲ ਪਾਏ ਸਿਵਜੂ ਅਵਤਾਰਾ ਕਾਲ ਪਾਏ ਕਰ ਵਿਸ਼ਨੂ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸੁਵਕੀ ਉਹ ਦੇਵ ਰਾਜ ਬ੍ਰਹਮਾ ਜੁਤੀਓ ਜਵਨ ਕਾਲ ਸਭ ਲੋਕ ਸੁਵਾਰਾ ਨਮਸਕਾਰ ਹੈ ਤਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜੱਛ ਨੂੰ ਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸੁਵਾਰੀ ਸਿਵਕਨ ਕੋ ਸਭ ਗਨ ਸੁਖਦੀਓ ਸਤਰਨ ਕੋ ਪਾਲ ਮੋਬਦ ਕੀਓ کٹ کٹ کی انتر کی جانت پلے برے کی پیر پشانت چیٹی تی کنچر اتھولہ ساپر کرپا درشت کر پھولا سانتن دکھ پائی تی دکھی سکھ پائی سادن کے سکھی ایک, ایک پیر پچھان ہے کٹ کٹ کی پٹ پٹ کی جان جبد کرک کرا کر تارا پرج تر تبد ہی اپارا جب اکرک کرت ہوں کب ہوں تو میں ملت دیتر سب ہوں ਜੇਤੇ ਵਨ ਸ਼੍ਰਸ਼ਟ ਉਤਾਰ ਆਪ ਆਪਣੀ ਬੋਜ ਉਚਾਰੈ ਤੁਮ ਸਭੀ ਤਿਰਤ ਨਿਰਾਲਮ ਜਾਣਤ ਭੇਦ ਭੇਦ ਅਰ ਆਲਮ ਨਰੰਕਾਰ ਨਿਰਕਾਰ ਨਲਾੰਬੂ ਆਦ ਅਨੀਲ ਅਨਾਦ ਸੰਭ ਤਾਂਕਾ ਮੂੜ ਉਚਾਰਤ ਭੇਦਾਂ ਜਾਖੂ ਭੇਵਨਾ ਪਾਵਤ ਭੀਦਾਂ ਤਾਂਕੂ ਕਰਪਾਨ ਅਨੁਮਾਨਤ ਮਹਾ ਮੂੜ ਕਾਸ਼ ਭੇਦਨ ਜਾਣਤ ਮਹਾਦੇਵ ਕੋ ਕੈ ਸਦਾ ਸੇਵਨ ਨਰੰਕਾਰ ਕਾ ਚਿੰਤਨੇ ਭੇਵ ਆਪ ਆਪਣੀ ਬੁੱਧੇ ਜੀਤੀ ਬਰਨਤ ਪੈਨ ਪੈਨ ਤੁਸੀਂ 33 ਤੁਮਰਾ ਲੱਖਾਂ ਨ ਜਾਏ ਪਸਾਰ ਆ ਕੇ ਵਿਤ ਸਜਾ ਪ੍ਰਥਮ ਸੰਸਾਰ ਆ ਇਕਾ ਰੂਪ ਨੂਪਸ ਰੂਪਾ ਰੰਗ ਪਯੋ ਰਾਵਕੇ ਭੂਪਾ ਅੰਡਰ ਜੇਰਡ ਸੇਤ ਜਕੀਨੀ ਉਪਜ ਖਾਨ ਬਹੁ ਰਚਦੀਨੀ ਕਾਉਂਪੂਲ ਰਾਜਾ ਬੈਠਾ ਕੌਂਸ ਮੇਟ ਕੋ ਸੰਕਰਕ 28 ਡਿਗਰੀ ਸੇਟ ਦਿਖਾਏ ਚੰਪੂ ਆਜੁਗਾ ਰੂਪ ਸਵੰਪਵ ਔਰ ਅਛਮ ਇਰੀ ਤੁਮ ਕਰੋ ਸਿਖੂ ਬਾਰ ਸਿਖ ਸੰਗ ਰੋ ਦੁਸ਼ਟ ਜਤੇ ਉਤਪਤ ਉਤਪਾਤਾ ਸਕਲ ਮਲੇਸ਼ ਕਰੋ ਰਣਖਾਤਾ ਜੇ ਅਸਤੋ ਤਬ ਸਰਣੀ ਪਰੇ ਤਨਕੇ ਦੁਸ਼ਟ ਦੁਕਤਵ ਮਰੀ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੀ ਕਾਲ ਨਿਵਟਨੇ ਆਏ ਹੈ ਰੱਛਾ ਹੋਈ ਤਾਂ ਸਵਕਾਲਾ ਦੁਸ਼ਟ ਅਰਸ਼ਟ ਤ੍ਰੰਤ ਕਾਲਾ ਕਿਰਪਾ ਦਰਸ਼ਨ ਜਾਏ ਨੇ ਹਰ ਹੋਏ ਤਾਂ ਕਿ ਤਾਪ ਤਨ ਕਿਵੇਂ ਹਰ ਹੋ ਰਹਿ ਤੇ ਸਿੱਧ ਕਰਮ ਸਭ ਹੋਈ ਦੁਸ਼ਟ ਸਾਸ ਹੋ ਸਕੈ ਨਾ ਕੋਈ ਏਕ ਬਾਰ ਜਿਨ ਤੁਮ ਮੈਂ ਸੰਭਾਰਾ ਕਾਲ ਫਾਸਤੀ ਤਾਂ ਹੀ ਪਵਾਰਾ ਜਿਨਰ ਨਾਮ ਤਿਹਾਰੂ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮਹਿ ਸਰਨ ਤਿਹਾਰੀ ਆਪ ਹਾਦ ਲਿਹੁ ਬਾਰੀ ਸਰਬ ਠੌਰ ਮਹੁ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਕੜਗ ਕੇਤ ਮੈਂ ਸਰਨ ਤਿਹਾਰੀ ਆਪ ਹਾਂ ਦੈਲੀ ਹੋ ਬਾਰੀ ਸਰਬ ਤੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਪਤੈ ਪਾਤਸ਼ਾਹੀ 10ਵੀਂ ਕਬੇ ਬਾਚ ਬੇਨਤੀ ਚੌਪਈਂ ਅਮਰੀ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵਚਨਨ ਮਨ ਰਜੈ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੀ ਦੁਸ਼ਟ ਸੁਭਾਤਮ ਕਾਭੋ ਆਪ ਹਾਦ ਮੋਹਿ ਬਚਾਵੋ ਸੁਖੀ ਵਸਹਿ ਮੋਰੋ ਪਰਵਾਰਾ ਸੇਵਕ ਸਿਖ ਸਭ ਕਰਤਾਰ ਮੋਰ ਅਛਾ ਨਹੀਂ ਕਰਦਾ ਕਰੀਐ ਸਭੈਨਨ ਕੋ ਆਸ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਿ ਪਿਆਸਾ ਕਮਨ ਛਾੜ ਕੋਈ ਅਬਰਨਾ ਤੇ ਆਉ ਜੋ ਬਰ ਚਾਹੂ ਸੁਤਮਤੇ ਪਾਉ ਸੇਵਕ ਸਿਖ ਮਾਰੀ ਤਾਰਿ ਇਹ ਚੁੰਟਣ ਸਤਰ ਹਮਾਰੇ ਮਾਰੀ ਐ ਆਪ ਹਾ ਦਾ ਮੁਜੇ ਅਵਰੀ ਐ ਮਰਨ ਕਾਲ ਕਾ ਪ੍ਰਾਉਸਨ ਮਰੀ ਐ ਹੁਜੂ ਸੁਦਾ ਹਮਾਰੇ ਪਛਾ ਸ੍ਰੀ ਅਸਤੋਜੁ ਕਰਿਹੁ ਰਖਾ ਰਖਲੇਹੁ ਮਹਿ ਰਖਨ ਹਾਰੇ ਸਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋ ਪਰੀ ਚਤਰ ਦਸਕੰਤਾ ਕਾਲ ਪਾਏ ਬ੍ਰਹਮ ਅਵਤਾਰਾ ਕਾਲ ਪਾਏ ਸਿਵ ਜੂ ਅਵਤਾਰਾ ਕਾਲ ਪਾਏ ਕਰ ਵਿਸ਼ਨੂੰ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਛਨ ਉਪਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ نمشکار کو ہماری سکل پر جاجن آپس سواری سوکن کو سب گن دیو سترن کو پل کیو موب کی انتر کی جانت پلے برے کی پیر پشانت چیٹی تی کنچر استھولا ساپر کرپا درشت کر پھولا سانتن دکھ پائی تی دکھی سکھ پائی سادن کے سکھی ایک ایک کی پیر پشان کٹ کٹ کی پٹ پٹ کی جانیں ਜਬ ਉਹ ਕਰਕ ਕਰਾ ਕਰਤਾਰਾ ਪਰਜ ਤਰਤਵ ਦੀ ਅਪਾਰਾ ਜਬ ਆ ਕਰਕ ਕਰਤ ਹੂੰ ਕਬ ਹੂੰ ਤਮੈ ਮਿਲਤ ਦੇਤ ਔਰ ਸਭ ਹੂੰ ਜੇਤੇ ਬਨ ਸ੍ਰਸ਼ਟ ਅਵਤਾਰ ਆਪ ਆਪਣੀ ਬੋਜੋਚਾਰੈ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਤ ਭੇਦ ਭੇਦ ਔਰ ਆਲਮ ਨਰੰਕਾ ਨਿਰਵਕਾਰ ਨ ਲੰਬੂ ਆਦ ਅਨੀਲ ਅਨਾਦ ਸੰਭ ਤਾਂਕਾ ਮੂਡ ਉਚਾਰਤ ਭੇਦਾਂ ਜਾ ਕੋ ਭੇਵਨਾ ਪਾਵਤ ਭੀਦਾਂ ਤਾਂਕੂ ਕਰਪਾਨ ਅਨੁਮਾਨਤ ਵਾਹ ਮੂੜ ਕਾਸ਼ ਭੇਦਨ ਜਾਣਤ ਮਹਾਦੇਵ ਕੋ ਕਹਿਤ ਸਦਾ ਸੇਵ ਨਰੰਕਾਰ ਕਾ ਚਿੰਤਨੇ ਭੇਵ ਆਪ ਆਪਣੀ ਬੁੱਧਿ ਜੇਤੀ ਵਰਨਤ ਪੰਨ ਪੰਨ ਤੁਹੀ ਤੇਤੀ ਤੁਮਰਾ ਲਖਣ ਜਾਈ ਪਸਾਰ ਆਕਿਤ ਸਜਾ ਪ੍ਰਥਮ ਸੰਸਾਰਾਂ ਇਕੈ ਰੂਪ ਨੂਪਸ ਰੂਪਾ ਰੰਗ ਪਯੋ ਰਾਵਕਿ ਭੂਪਾ ਅੰਡ ਚ ਜੇਲ ਜ ਸੇਤ ਜ ਕੀਨੀ ਉਪਜ ਖਾਨ ਬਹੁ ਰਚਦੀਨੀ ਕਾਉਂਪੁਰ ਰਾਜਾ ਬੈਠਾ ਕਉ ਸੁਨਟ ਕੋ ਸੰਕਰ ਇਕੱਠਾ ਸਿਗਰੀ ਸਿਟ ਦਿਖਾਏ ਚੰਪੂ ਆਜੁਗਾ ਸਰੂਪ ਸੁਯੰਪਵ ਆਵਰ ਅੱਛਾ ਮੇਰੀ ਤੁਮ ਕਰੋ ਸਿੱਖ ਵਾਰ ਸਿੱਖ ਸੰਗਰੋ ਦੁਸ਼ਟ ਜਤੇ ਉਤ ਬਤ ਉਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸਤੋ ਤਬ ਸਰਣੀ ਪਰੇ ਤਨਕੇ ਦੁਸ਼ਟ ਦੁਗਤਵ ਮਰੀ ਪੁਰਖ ਜਵਨ ਪਗ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਵਟਾਰੇ जो कल को एक काल को इक बार ते आए हैं ताके काल निठ ने आए हैं रच्छा होइ ताहि सब काला दुष्ट अरिष्ट त्रांत तत्काल कृपा दृष्टम जायनि हरहु ताके ताप तन के में हरहु रद्ध सिद्ध कर्म सब होइ रुक्षा सब सके न कोई एक बार जिन तुम्हें असवारा काल फांसती ताहि आवारा जिनर नाम तिहारो कहा दार दुष्ट दुख तेरा खाडु गीत में शरन तिहारी आप हाथ दलेहु बारी ਸਰਬ ਤੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਕੜਗ ਕੇਤ ਮੈਂ ਸਰਗ ਤਿਹਾਰੀ ਆਪ ਹਾਂ ਦੈ ਲਿਹੁ ਬਾਰੀ ਸਰਬ ਤੌਰ ਮਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ